capt amrinder singh Punjab ਦੀ ਰਾਜਨੀਤੀ ਦਾ ਨਹੀਂ, ਦੇਸ਼ ਦੀ ਰਾਜਨੀਤੀ ਦਾ ਵੱਡਾ ਨਾਮ ਔਰ ਬਹੁਤ ਅਹਿਮ ਚੋਣ ਆ ਤੁਹਾਡੇ ਪਰਿਵਾਰ ਦੇ ਲਈ ਵੀ, ਬੀਜੇਪੀ ਦੇ ਲਈ ਵੀ, ਪਟਿਆਲਾ ਦੀ।
ਹਾਂਜੀ,
ਪਰ ਕੈਪਟਨ ਸਾਹਿਬ ਦੀ ਗੈਰ ਹਾਜ਼ਰੀ ਖਟਕ ਰਹੀ ਹੈ ਲੋਕਾਂ ਨੂੰ ਵੀ ਔਰ ਤੁਹਾਨੂੰ ਵੀ ਕਿਤੇ ਨਾ ਕਿਤੇ ਖਟਕ ਰਹੀ ਹੋਣੀ।
ਬਹੁਤ ਜ਼ਿਆਦਾ, ਪਰ ਕੀ ਕਰੀਏ।
Bhagwant Maan capt amrinder singh ਜੀ ਨੂੰ ਲੈ ਕੇ ਬਹੁਤ ਤੰਜ ਕੱਸਦੇ ਆ, ਕਹਿੰਦੇ ਕਿ ਕੈਪਟਨ ਸਾਹਿਬ ਜਿੰਨਾ ਚਿਰ ਮੁੱਖ ਮੰਤਰੀ ਰਹੇ ਮਹਿਲ ਚੋਂ ਬਾਹਰ ਨਹੀਂ ਨਿਕਲਦੇ ਤੇ ਲੋਕਾਂ ਨੇ ਫਿਰ ਮਹਿਲ ਤੋਂ ਬਾਹਰ ਕੁੰਡਾ ਲਾਤਾ ਬਾਹਰੋਂ।
Bhagwant Maan ਜੀ ਬਹੁਤ ਵਧੀਆ ਕਲਾਕਾਰ ਹੈ, ਮੈਨੂੰ ਵੀ ਬਹੁਤ ਅੱਛਾ ਲੱਗਦਾ ਉਹਨਾਂ ਦੇ ਚੁਟਕਲੇ ਸੁਣਨ ਨੂੰ, ਪਰ ਚੁਟਕਲੇ ਸੱਚ ਨਹੀਂ ਹੁੰਦੇ।
ਅੱਛਾ,
ਕੈਪਟਨ ਸਾਹਿਬ ਨੇ ਮੋਹਰੇ ਹੋ ਕੇ ਚਾਹੇ ਅਸਤੀਫਾ ਦਿੱਤਾ, ਚਾਹੇ ਰਾਤਾਂ ਕੰਡੂ ਖੇੜੇ 'ਚ ਕੱਢੀਆਂ, ਚਾਹੇ ਪਾਣੀਆਂ ਦਾ ਕੀਤਾ।
ਚਾਂਦੀ ਦੀ ਕਹੀ ਵੀ capt amrinder singh ਹੀ ਲੈ ਕੇ ਗਏ ਸੀ।
ਬਿਲਕੁਲ ਨਹੀਂ ਚਾਂਦੀ ਦੀ ਕਹੀ ਲੈ ਕੇ ਗਏ ਥੀ, ਚਾਂਦੀ ਦੀ ਕਹੀ ਬਣਾਈ ਗਈ ਥੀ ਕਾਂਗਰਸ ਵੱਲੋਂ ਮਿਸਿਸ ਗਾਂਧੀ ਦੇ ਲਈ, ਉਹ ਇੱਥੋਂ ਦੇ ਸਾਂਸਦ ਸੀ। ਜਦ ਪਾਰਟੀ ਨੇ ਵੱਡਾ ਹਮਲਾ ਕੀਤਾ ਸਾਡੇ ਉੱਤੇ, ਮਿੰਟ 'ਚ ਉਹਨਾਂ ਨੇ ਰਿਜ਼ਾਈਨ ਕਰਤਾ।
ਬਹੁਤ ਲੰਬਾ ਸਮਾਂ ਤੁਸੀਂ ਕਾਂਗਰਸ ਦੇ ਵਿੱਚ ਰਹੇ ਹੋ ਔਰ ਕੇਂਦਰੀ ਮੰਤਰੀ ਵੀ ਰਹੇ, ਕੈਪਟਨ ਸਾਹਿਬ ਦੋ ਵਾਰੀ ਮੁੱਖ ਮੰਤਰੀ ਰਹੇ।
ਹਾਂਜੀ,
ਕਿੰਨਾ ਔਖਾ ਸੀ ਤੁਹਾਡੇ ਪਰਿਵਾਰ ਦੇ ਲਈ, ਤੁਹਾਡੇ ਲਈ ਕਾਂਗਰਸ ਨੂੰ ਛੱਡਣਾ? ਪਿੱਛੇ ਜਿਹੇ ਬਹੁਤ ਸਾਰੀਆਂ ਖਬਰਾਂ ਚੱਲੀਆਂ ਕਿ capt amrinder singh ਹੋਰਾਂ ਨੂੰ ਕਾਂਗਰਸ ਨੇ, ਪ੍ਰਿਯੰਕਾ ਗਾਂਧੀ ਹੋਰਾਂ ਨੇ ਜਾਂ ਸੋਨੀਆ ਗਾਂਧੀ ਜੀ ਨੇ ਦੁਬਾਰਾ ਜਿਹੜਾ ਉਹ ਕੰਟੈਕਟ ਕੀਤਾ, ਕੋਈ ਹੈ ਦਮ ਉਹਨਾਂ ਖਬਰਾਂ? ਜਦੋਂ capt amrinder singh ਕਾਂਗਰਸ ਦੇ ਵਿੱਚ ਸੀ ਤਾਂ ਮੇਰੇ ਖਿਆਲ 'ਚ ਪੂਰੀ ਪਕੜ ਹੁੰਦੀ ਸੀ ਉਹਨਾਂ ਦੀ, ਔਰ ਉਹਨਾਂ ਦੇ ਹੁਣ ਕਾਂਗਰਸੀ ਵੀ ਮੰਨਦੇ ਆ ਕਿ ਕਿਸੇ ਦੀ ਕੋਈ ਹਿੰਮਤ ਨਹੀਂ ਸੀ ਕਿ ਟਸ ਤੋਂ ਮਸ ਇੱਧਰ ਉੱਧਰ ਹੋ ਜਾਂਦਾ ਸੀ। ਪਰ ਹੁਣ ਜਦੋਂ ਤੋਂ capt amrinder singh ਕਾਂਗਰਸ ਛੱਡ ਕੇ ਆਏ ਆ, ਜੋ ਪੰਜਾਬ ਕਾਂਗਰਸ ਦੀ ਸਥਿਤੀ ਹੈ ਖੇਰੂ ਖੇਰੂ ਹੋਈ ਹੈ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ ਤੁਸੀਂ? ਕੋਈ ਆਪੋ ਤਾਂ ਆਪ ਸਾਰੇ ਕੰਮ ਚੱਲ ਰਿਹਾ।
ਦੇਖੋ, ਉਹਦੇ ਉੱਤੇ ਤਾਂ ਮੈਂ ਕਮੈਂਟ ਹੀ ਨਹੀਂ ਕਰਨਾ ਚਾਹੁੰਦੀ।
ਪਟਿਆਲਾ ਦੇ ਵਿੱਚ ਤੁਸੀਂ ਕਿਹਦੇ ਨਾਲ ਮੁਕਾਬਲਾ ਜਿਹੜਾ ਮੰਨਦੇ ਹੋ? ਤੁਸੀਂ ਪਹਿਲਾਂ ਕਾਂਗਰਸ ਵੱਲੋਂ ਲੜੇ ਤੇ ਗਾਂਧੀ ਸਾਹਿਬ Aam Aadmi Party ਵੱਲੋਂ, ਹੁਣ ਗਾਂਧੀ ਸਾਹਿਬ ਕਾਂਗਰਸ ਵੱਲੋਂ, ਤੁਸੀਂ ਬੀਜੇਪੀ ਵੱਲੋਂ, ਇੱਥੇ ਮੁਕਾਬਲਾ ਕਿਵੇਂ ਦੇਖਦੇ ਹੋ? Aam Aadmi Party ਜਦੋਂ ਸੱਤਾ ਦੇ ਵਿੱਚ ਆਈ ਤਾਂ ਸਿਹਤ ਅਤੇ ਸਿੱਖਿਆ ਦਾ ਮਾਡਲ ਜਿਹੜਾ ਉਹ ਮੇਨ ਰੱਖ ਕੇ ਆਈ ਸੀ। ਤੁਹਾਡੇ ਖਿਲਾਫ ਪੰਜਾਬ ਦੇ ਸਿਹਤ ਮੰਤਰੀ ਚੋਣ ਲੜ ਰਹੇ ਆ। ਸਿਹਤ ਸਹੂਲਤਾਵਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਬਹੁਤ ਸਾਰੀਆਂ ਖਬਰਾਂ ਆਉਂਦੀਆਂ ਨੇ ਕਿ ਰਜਿੰਦਰਾ ਦੇ ਵਿੱਚ ਦਵਾਈਆਂ ਵੀ ਖਤਮ ਨੇ।
ਕਿ ਜ਼ਰੂਰਤ ਨਹੀਂ ਥੀ ਮੁਹੱਲਾ ਕਲੀਨਿਕ ਦੀ। ਇਹ ਇੱਕ ਸ਼ੋਸ਼ਾ, ਇਹ ਪਾਰਟੀ ਬਣੀ ਹੈ ਸੋਸ਼ਲ ਮੀਡੀਆ ਔਰ ਸ਼ੋਸ਼ੇ ਛੱਡਣ ਤੇ।
ਇੱਕ ਪਾਸੇ ਕਹਿੰਦੇ ਕਿ ਸਾਡੇ ਕੋਲੇ ਪੈਸੇ ਬੜੇ ਆ, ਦੂਜੇ ਪਾਸੇ ਵਾਰ-ਵਾਰ ਕਰਜ਼ੇ ਤੇ ਕਰਜ਼ਾ ਵੀ ਚੱਕੀ ਜਾ ਰਹੇ ਆ।
ਫਿਰ ਇਹਦਾ ਮੈਂ ਤੁਹਾਨੂੰ ਕੀ ਜਵਾਬ ਦੇਵਾਂ? ਤੁਸੀਂ ਆਪੇ ਹੀ ਆਪਣੇ ਕੁਐਸਚਨ 'ਚ ਜਵਾਬ ਮੈਨੂੰ ਦੇ ਦਿੱਤਾ।
ਮਹਿਸੂਸ ਹੁੰਦਾ ਕਿ ਬੀਜੇਪੀ 'ਚ ਆ ਗਏ, ਕਿਉਂਕਿ ਸੁਨੀਲ ਜਾਖੜ ਹੀ ਪ੍ਰਧਾਨ ਤੁਹਾਡੇ ਕਾਂਗਰਸ 'ਚ ਹੁੰਦੇ ਸੀ, ਬੀਜੇਪੀ ਦੇ ਵਿੱਚ ਵੀ ਸੁਨੀਲ ਜਾਖੜ ਹੀ ਪ੍ਰਧਾਨ ਆ ਤੁਹਾਡੇ, capt amrinder singh ਵੀ ਉੱਧਰ ਤੁਹਾਡੇ ਨਾਲ ਸੀ, ਇੱਧਰ ਚਲੋ ਨਾਲ ਤੁਹਾਡੇ ਤੋਂ ਪਹਿਲਾਂ ਚਲੇ ਗਏ।
ਜਿਹੜੇ ਵਧੀਆ ਬੰਦੇ ਨੇ ਨਾ, ਹੁਣ ਬੀਜੇਪੀ 'ਚ ਆ ਗਏ, ਵੀ ਬੀਜੇਪੀ ਪਾਰਟੀ 'ਚ ਆ ਗਏ ਨੇ। ਮੇਰੇ ਖਿਆਲ 'ਚ ਇਸ ਟਾਈਮ ਨੀਹਾਂ ਭਰੀਆਂ ਜਾਣਗੀਆਂ ਕਿ 2027 'ਚ ਬੀਜੇਪੀ ਦੀ ਸਰਕਾਰ ਆਊਗੀ।
ਤੁਸੀਂ ਇੱਥੇ ਦੋ ਵਾਰ ਜਿਹੜਾ MP ਰਹੇ ਹੋ, ਤੁਸੀਂ ਕਿਹੜੇ-ਕਿਹੜੇ ਕੰਮਾਂ ਦੇ ਨਾਮ ਤੇ ਵੋਟ ਮੰਗਦੇ ਹੋ? ਪਟਿਆਲੇ ਦੇ ਲੋਕ ਕਿਉਂ ਵੋਟ ਕਰਨ ਤੁਹਾਨੂੰ? ਕਿਸਾਨ ਵੀ ਜੀ ਬਹੁਤ ਵਿਰੋਧ ਜਿਹੜਾ ਤੁਹਾਡਾ ਕਰ ਰਹੇ ਆ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਹੋ।
ਲੋਕਾਂ ਦਾ ਹੱਕ ਹੈਗਾ ਕਿ ਉਹ ਜਿੱਥੇ ਮਰਜ਼ੀ ਵੋਟ ਪਾਉਣ, ਦਬਦਬਾ ਵਾਲੀ ਗੱਲ ਨਹੀਂ ਹੋਣੀ ਚਾਹੀਦੀ।
ਕੀ ਭਰੋਸਾ ਦਿਵਾਉਂਦੇ ਹੋ? ਕਦੋਂ ਲੱਗਦਾ ਨਹੀਂ ਕਿ ਇਹ ਜਿਹੜੇ ਬਾਰ-ਬਾਰ ਰੋਜ਼-ਰੋਜ਼ ਜਦੋਂ ਪਿੰਡਾਂ 'ਚ ਜਾਂਦੇ ਆ ਕਿਸਾਨ ਵਿਰੋਧ ਕਰਨ, ਇੱਕ ਵਾਰੀ ਇਹਨਾਂ ਨੂੰ ਸੱਦਾ ਦੇ ਦਿੱਤਾ ਜਾਵੇ ਕਿ ਭਾਈ ਦੱਸੋ ਸਾਨੂੰ ਆ ਕੇ ਪ੍ਰੋਬਲਮ?
ਜੇ ਮੈਂ ਕਹਿ ਦਾਂ ਮੈਂ ਹੱਲ ਕਰਾ ਦੂੰਗੀ, ਮੈਂ ਨਹੀਂ ਕਰਾ ਸਕਦੀ। ਮੈਂ ਮਦਦ ਕਰ ਸਕਦੀ ਹਾਂ, ਆਵਾਜ਼ ਪਹੁੰਚਾ ਸਕਦੀ। ਹੱਲ ਇਹਨਾਂ ਦਾ ਹੋਣਾ ਇਲੈਕਸ਼ਨ ਦੇ ਬਾਅਦ, ਜਦ ਨਵੀਂ ਸਰਕਾਰ ਆਊਗੀ, ਉਹਦੇ ਨਾਲ ਟੇਬਲ ਤੇ ਬੈਠ ਕੇ ਹੋਣਾ।
ਮੇਰੇ ਨਾਲ ਬੀਜੇਪੀ ਦੇ ਪਟਿਆਲਾ ਤੋਂ ਉਮੀਦਵਾਰ ਬੀਬੀ ਪ੍ਰਨੀਤ ਕੌਰ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਉਹਨਾਂ ਦੀ ਚੋਣ ਦੇ ਬਾਰੇ ਔਰ ਪੰਜਾਬ ਦੀ ਕੁਝ ਅਹਿਮ ਰਾਜਨੀਤੀ ਦੀਆਂ ਗੱਲਾਂ ਤੇ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦਾ ਮੈਡਮ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਹੋਰ ਮੈਡਮ ਠੀਕ ਹੋ ਜੀ? ਸਿਹਤਾਂ ਕਿਵੇਂ ਚੱਲ ਰਿਹਾ ਜੀ ਤੁਹਾਡਾ ਚੋਣ ਪ੍ਰਚਾਰ?
ਹਾਂਜੀ, ਬਿਲਕੁਲ ਠੀਕ, thank you. ਵਧੀਆ ਚੱਲ ਰਿਹਾ ਔਰ ਜਿਸ ਤਰ੍ਹਾਂ ਹੋਣਾ ਚਾਹੀਦਾ ਦਿਨ ਪਰ ਦਿਨ ਉੱਪਰ ਚੱਲ ਰਿਹਾ।
ਹਾਂਜੀ।
ਸੋ ਬਹੁਤ ਉਮੀਦਾਂ ਨੇ, ਬਹੁਤ ਭਰੋਸਾ ਹੈ ਲੋਕਾਂ ਤੇ ਕਿ ਵਧੀਆ ਰਿਜ਼ਲਟ।
ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਹੈ, capt amrinder singh ਪੰਜਾਬ ਦੀ ਰਾਜਨੀਤੀ ਦਾ ਨਹੀਂ, ਦੇਸ਼ ਦੀ ਰਾਜਨੀਤੀ ਦਾ ਵੱਡਾ ਨਾਮ ਹੈ ਔਰ ਬਹੁਤ ਅਹਿਮ ਚੋਣ ਹੈ ਤੁਹਾਡੇ ਪਰਿਵਾਰ ਦੇ ਲਈ ਵੀ, ਬੀਜੇਪੀ ਦੇ ਲਈ ਵੀ, ਪਟਿਆਲਾ ਦੀ।
ਹਾਂਜੀ,
ਪਰ ਕੈਪਟਨ ਸਾਹਿਬ ਦੀ ਗੈਰ ਹਾਜ਼ਰੀ ਖਟਕ ਰਹੀ ਹੈ ਲੋਕਾਂ ਨੂੰ ਵੀ ਔਰ ਤੁਹਾਨੂੰ ਵੀ ਕਿਤੇ ਨਾ ਕਿਤੇ ਖਟਕ ਰਹੀ ਹੋਣੀ।
ਬਹੁਤ ਜ਼ਿਆਦਾ, ਪਰ ਕੀ ਕਰੀਏ, ਥੋੜ੍ਹੀ ਜਿਹੀ ਸਿਹਤ ਖਰਾਬ ਹੋ ਗਈ ਸੀ ਤੇ ਹੁਣ ਮੇਰੇ ਖਿਆਲ 'ਚ ਕੱਲ੍ਹ ਤੋਂ ਕੁਛ ਬਿਹਤਰ ਨੇ, ਤਾਂ I hope ਕਿ 2-3 ਦਿਨਾਂ ਤੱਕ ਆ ਜਾਣਗੇ।
ਆਉਣ ਵਾਲੇ ਦਿਨਾਂ 'ਚ ਕੈਪਟਨ ਸਾਹਿਬ ਨੂੰ ਚੋਣ ਮੈਦਾਨ ਦੇ ਵਿੱਚ ਦੇਖਾਂਗੇ।
ਹਾਂਜੀ ਹਾਂਜੀ।
ਤੇ ਕਿਸਾਨ ਬੀਬੀ ਜੀ ਬਹੁਤ ਵਿਰੋਧ ਜਿਹੜਾ ਤੁਹਾਡਾ ਕਰ ਰਹੇ ਆ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਹੋ, ਹਾਲਾਂਕਿ Aam Aadmi Party ਦੇ ਲੋਕਾਂ ਦਾ ਵੀ ਕੀਤਾ ਜਾ ਰਿਹਾ, ਉਮੀਦਵਾਰ ਬੀਜੇਪੀ ਦੇ ਵੀ ਹੰਸਰਾਜ ਜੀ ਨੇ, ਤੁਹਾਡਾ ਵੀ ਕਾਫੀ ਜ਼ਿਆਦਾ ਵਿਰੋਧ ਹੋ ਰਿਹਾ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹਨੂੰ ਆਉਣ ਵਾਲੇ ਦਿਨਾਂ 'ਚ ਕਿਵੇਂ ਟੈਕਲ ਕਰੋਗੇ, ਕਿਉਂਕਿ 10-12 ਦਿਨ ਰਹਿ ਗਏ ਆ ਚੋਣ ਦੇ ਵਿੱਚ?
ਦੇਖੋ, ਟੈਕਲ ਕਰਨ ਵਾਲੀ ਗੱਲ ਨਹੀਂ ਹੈ, ਉਹਨਾਂ ਦਾ ਹੱਕ ਹੈ ਔਰ ਉਹਨਾਂ ਨੇ ਕਰਨਾ ਵਿਰੋਧ, ਉਹਨਾਂ ਦਾ ਆਪਣਾ ਡਿਸੀਜਨ ਹੈ। ਹਰ ਇੱਕ ਜਦ ਵੀ ਮੈਦਾਨ ਦੇ ਵਿੱਚ ਕੋਈ ਆਂਦਾ ਹੈ ਤਾਂ 100% ਤਾਂ ਕਿਸੇ ਦਾ ਹੁੰਦਾ ਨਹੀਂ, ਵਿਰੋਧ ਤਾਂ ਹੁੰਦੀ ਹੈ। ਚਲੋ ਉਹਨਾਂ ਦਾ ਹੱਕ ਆ, ਉਹ ਕਰਨ ਵਿਰੋਧ, ਪਰ ਸਾਡਾ ਵੀ ਹੱਕ ਹੈ ਕਿ ਅਸੀਂ ਜਾ ਕੇ ਲੋਕਾਂ ਨੂੰ ਦੱਸੀਏ ਕਿ ਸਾਡੀਆਂ ਇਹ ਪਾਲਿਸੀਜ਼ ਹੈ, ਅਸੀਂ ਇਹ ਕਰ ਸਕਦੇ ਹਾਂ, ਅਸੀਂ ਇਹ ਕੀਤਾ, ਇਹ ਕਰਾਂਗੇ। ਔਰ ਫਿਰ ਲੋਕਾਂ ਦਾ ਹੱਕ ਹੈਗਾ ਕਿ ਉਹ ਜਿੱਥੇ ਮਰਜ਼ੀ ਵੋਟ ਪਾਉਣ, ਦਬਦਬਾ ਵਾਲੀ ਗੱਲ ਨਹੀਂ ਹੋਣੀ ਚਾਹੀਦੀ।
ਤੁਸੀਂ ਕਿਵੇਂ ਦੇਖਦੇ ਹੋ ਕਿ ਪਹਿਲਾਂ ਕੈਪਟਨ ਸਾਹਿਬ ਜਦੋਂ ਮੁੱਖ ਮੰਤਰੀ ਸੀ, ਕਿਸਾਨਾਂ ਨੇ ਇੱਥੋਂ ਪੰਜਾਬ ਤੋਂ ਜਾਣਾ ਸੀ, ਕੈਪਟਨ ਸਾਹਿਬ ਨੇ ਉਹਨਾਂ ਨੂੰ ਦਿੱਲੀ ਤੱਕ ਪਹੁੰਚਾਤਾ। ਇਸ ਵਾਰ ਸਰਕਾਰ Aam Aadmi Party ਦੀ ਹੈ ਔਰ ਉਧਰੋਂ ਬੀਜੇਪੀ ਨੇ ਵੀ ਉਹਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਤੇ ਪੰਜਾਬ ਸਰਕਾਰ ਨੇ ਵੀ ਜਿਹੜਾ ਅੱਗੇ ਜਾਣ ਦੇ ਵਿੱਚ ਕੋਈ ਮਦਦ ਨਹੀਂ ਕੀਤੀ। ਲੱਗਦਾ ਨਹੀਂ ਕਿ ਕਿਸਾਨਾਂ ਦਾ ਜੇ ਇੱਥੇ ਵਿਰੋਧ ਕਰਨ ਦਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹੱਕ ਹੈ, ਅੱਗੇ ਵੀ ਵੱਧ ਦੇਣਾ ਚਾਹੀਦਾ ਸੀਗਾ?
ਦੇਖੋ, ਇੱਥੋਂ ਦੇ ਕਿਸਾਨ ਨੇ, ਜਿੱਥੋਂ ਦੇ ਨੇ ਉਸ ਇਲਾਕੇ 'ਚ ਉਹ ਵਿਰੋਧ, ਕਿਉਂਕਿ ਇਲੈਕਸ਼ਨਾਂ ਨੇ, ਉਹ ਪਾਰਟੀ ਦੀ ਵਿਰੋਧ ਕਰ ਰਹੇ ਨੇ। ਅਸੀਂ ਪਾਰਟੀ ਦੇ ਉਮੀਦਵਾਰ ਹੈਗੇ ਹਾਂ, ਸੋ ਸਾਡਾ ਵਿਰੋਧ ਹੈਗਾ। ਪਰ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਕੈਪਟਨ ਸਾਹਿਬ ਨੇ, ਮੈਨੇ, ਸਾਡੇ ਪਰਿਵਾਰ ਨੇ ਹਰ ਵਕਤ ਪੰਜਾਬ ਦੇ ਮੁੱਖ ਗੱਲਾਂ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਅਸੀਂ ਚੱਕਿਆ ਨੇ ਔਰ ਕੀਤਾ ਹੈ। ਔਰ ਕਿਸਾਨ ਸਾਡੇ ਅੰਗ ਹੈਗੇ ਨੇ, ਠੀਕ ਹੈ, ਘਰ ਦੇ ਵਿੱਚ ਵਿਰੋਧਤਾ ਹੈਗੀ ਹੈ, ਉਹਨਾਂ ਦਾ ਹੱਕ ਹੈ, ਉਹ ਕਰਨ। ਟਾਈਮ ਆਇਆ, ਜੇ ਅਸੀਂ ਉਹਨਾਂ ਲਈ ਕੁਝ ਕਰ ਸਕਦੇ ਹਾਂ ਤਾਂ ਜ਼ਰੂਰ ਕਰਾਂਗੇ।
ਕੀ ਭਰੋਸਾ ਦਿਵਾਉਂਦੇ ਹੋ? ਕਦੋਂ ਲੱਗਦਾ ਨਹੀਂ ਕਿ ਇਹ ਜਿਹੜਾ ਵਾਰ-ਵਾਰ ਰੋਜ਼-ਰੋਜ਼ ਜਦੋਂ ਪਿੰਡਾਂ 'ਚ ਜਾਂਦੇ ਆ ਕਿਸਾਨ ਵਿਰੋਧ ਕਰਨ, ਇੱਕ ਵਾਰੀ ਇਹਨਾਂ ਨੂੰ ਸੱਦਾ ਦੇ ਦਿੱਤਾ ਜਾਵੇ ਕਿ ਭਾਈ ਦੱਸੋ ਸਾਨੂੰ ਆ ਕੇ ਪ੍ਰੋਬਲਮ, ਤੁਸੀਂ ਹਰ ਪਿੰਡ 'ਚ ਕਿਤੇ ਜਾਂਦੇ ਹੋ, ਕੀ ਪ੍ਰੋਬਲਮ ਹੈ, ਅਸੀਂ ਤੁਹਾਡੀ ਹੱਲ ਕਰਵਾ ਦਾਂਗੇ। ਲੱਗਦਾ ਨਹੀਂ ਕਿ ਇੱਕ ਥਾਂ ਇਕੱਠੇ ਕਰਕੇ ਗੱਲਬਾਤ ਕੀਤੀ?
ਦੇਖੋ, ਇਹ ਜੇ ਮੈਂ ਕਹਿ ਦਾਂ ਮੈਂ ਹੱਲ ਕਰਾ ਦੂੰਗੀ, ਮੈਂ ਨਹੀਂ ਕਰਾ ਸਕਦੀ। ਮੈਂ ਮਦਦ ਕਰ ਸਕਦੀ ਹਾਂ, ਆਵਾਜ਼ ਪਹੁੰਚਾ ਸਕਦੀ ਹਾਂ। ਹੱਲ ਇਹਨਾਂ ਦਾ ਹੋਣਾ ਇਲੈਕਸ਼ਨ ਦੇ ਬਾਅਦ, ਜਦ ਨਵੀਂ ਸਰਕਾਰ ਆਊਗੀ, ਉਹਦੇ ਨਾਲ ਟੇਬਲ ਤੇ ਬੈਠ ਕੇ ਹੋਣਾ ਹੈ।
ਤੁਸੀਂ ਆਪਣੇ ਵੱਲੋਂ ਉਮੀਦਵਾਰ ਹੋਣ ਦੇ ਨਾਤੇ ਬੀਜੇਪੀ ਦੀ ਪਾਲਿਸੀਆਂ ਜਿਹੜੀਆਂ ਅੱਗੇ ਤੁਸੀਂ ਦੱਸ ਰਹੇ ਹੋ, ਉਹਨਾਂ ਦੇ ਵਿੱਚ ਕੀ ਭਰੋਸਾ ਦਿਵਾਉਂਦੇ?
ਪੂਰਾ ਭਰੋਸਾ ਹੈ। ਸਭ ਤੋਂ ਵਧੀਆ ਪਾਲਿਸੀ ਪੰਜਾਬ ਗਵਰਨਮੈਂਟ ਨੇ ਕੀ ਕੀਤਾ ਹੈ? ਜੋ ਕੱਚੇ ਘਰਾਂ ਦੇ ਪੈਸੇ ਆਏ ਨੇ, ਉਹ ਸੈਂਟਰ ਤੋਂ ਆਏ ਨੇ। ਜੋ ਆਯੁਸ਼ਮਾਨ ਕਾਰਡ ਆਇਆ, ਜੋ ਟਾਇਲਟ ਬਣੇ ਨੇ, ਜੋ ਪੈਸੇ ਗਏ ਨੇ ਪਿੰਡਾਂ ਦੇ ਵਿੱਚ, ਉਹ ਆਪਣੀ ਪਲਾਨ ਤੋਂ ਆਏ ਨੇ, ਜਿਹੜਾ ਸੈਂਟਰ ਦੀ ਪਲਾਨ ਹੈਗੀ ਹੈ, ਗ੍ਰਾਮੀਣ ਪਲਾਨ। ਤਾਂ ਹਰ ਇੱਕ ਸਰਵ ਸਿੱਖਿਆ ਵਿਗਿਆਨ ਦੇ ਆਉਂਦੇ ਨੇ, ਹਰ ਇੱਕ ਚੀਜ਼ ਦੇ ਪੈਸੇ ਉੱਥੇ ਆਉਂਦੇ ਨੇ। ਤਾਂ ਇਹ ਜਿਹੜਾ ਬਾਰ-ਬਾਰ ਕਹੀ ਜਾਂਦੇ ਆ ਸੈਂਟਰ ਵਿਤਕਰਾ ਕਰ ਰਿਹਾ ਸੈਂਟਰ, ਵੀ ਆਪਣੀ ਗੱਲ ਸਹੀ ਤਰੀਕੇ ਨਾਲ ਦੱਸੋ। ਤੁਸੀਂ ਲੜਾਈ ਕਰੀ ਜਾਂਦੇ ਹੋ ਹਰ ਵਕਤ, ਤੁਸੀਂ ਆਪਣੀਆਂ ਮੰਗਾਂ ਸਹੀ ਤਰੀਕੇ ਨਾਲ ਪੁੱਛੋ ਤਾਂ ਜ਼ਰੂਰ ਸੈਂਟਰ ਕੁਛ ਨਾ ਕੁਛ ਕਰੂਗਾ। ਪਰ ਜੇ ਤੁਸੀਂ ਕਰਨਾ ਹੀ ਨਹੀਂ, ਔਰ ਤੁਹਾਡੀ ਜ਼ਿੰਮੇਵਾਰੀ ਕੀ ਹੈ? 92 ਤੁਹਾਡੇ ਐਮਐਲਏ ਆਏ ਨੇ, ਲੋਕਾਂ ਨੇ ਇੰਨਾ ਭਰੋਸਾ ਦਿੱਤਾ ਤੁਹਾਨੂੰ, ਇੰਨੀ ਵੱਡੀ ਸਰਕਾਰ ਆਈ, ਬਾਰ-ਬਾਰ ਤੁਸੀਂ ਕਹੀ ਜਾਂਦੇ ਹੋ ਕਿ ਪੈਸੇ ਦੀ ਕਮੀ ਨਹੀਂ, ਪੈਸੇ ਦੀ ਕਮੀ ਨਹੀਂ, ਫਿਰ ਕਿਉਂ ਨਹੀਂ ਕਰਦੇ? ਫਿਰ ਜ਼ਿੰਮੇਵਾਰੀ ਨਹੀਂ ਪੈਂਦੀ ਪੰਜਾਬ ਸਰਕਾਰ ਦੇ ਉੱਤੇ?
ਇਸ ਵਾਰ ਤਾਂ ਤਨਖਾਹਾਂ ਵੀ ਲੇਟ ਹੋ ਗਈਆਂ।
ਹਾਂ, ਆਪ ਦੇ ਸਰਕਾਰ ਦੇ ਉੱਤੇ ਜ਼ਿੰਮੇਵਾਰੀ ਨਹੀਂ ਪੈਂਦੀ? ਜੇ 750 ਕਰੋੜ ਆਪਣੀ ਐਡਵਰਟਾਈਜ਼ਿੰਗ ਦੇ ਬਜਟ ਲਈ ਕਰ ਸਕਦੇ ਨੇ, ਤਾਂ ਉਹਦੇ ਵਿੱਚੋਂ ਉਹ ਘੱਟ ਕਰਕੇ ਜ਼ਮੀਨ ਤੇ ਕੰਮ ਕਰਨ।
ਕਹਿੰਦੇ ਕਿ ਸਾਡਾ ਆਰਡੀਐਫ ਫੰਡ ਜਿਹੜਾ ਉਹ ਕੇਂਦਰ ਸਰਕਾਰ ਨੇ ਰੋਕਿਆ ਹੋਇਆ, ਵਿਤਕਰਾ ਜਿਵੇਂ ਤੁਸੀਂ ਕਹਿ ਕੇ ਹਟੇ ਹੋ, ਇਹੋ ਜਿਹੇ ਇਲਜ਼ਾਮ ਬਹੁਤ ਲਾਉਂਦੇ ਆ।
ਦੇਖੋ, ਖਾਲੀ ਇਲਜ਼ਾਮਾਂ ਨਾਲ ਕੋਈ ਕੰਮ ਨਹੀਂ ਚੱਲਦਾ। ਜੇ ਕੁਝ ਰੋਕਿਆ ਹੋਇਆ, ਕੋਈ ਵਜ੍ਹਾ ਹੈ, ਤੁਸੀਂ ਉਸ ਵਜ੍ਹਾ ਦਾ ਹੱਲ ਕੱਢੋ ਔਰ ਜਾਓ ਔਰ ਪੈਸੇ ਲੈ ਕੇ ਆਓ।
ਮੰਨਦੇ ਹੋ ਕਿ ਐਕਸਪੀਰੀਅੰਸ ਦੀ ਕਮੀ ਹੈ, ਕਿਉਂਕਿ ਮੁੱਖ ਮੰਤਰੀ ਨਵੇਂ ਨੇ, ਬਹੁਤ ਸਾਰੇ ਐਮਐਲਏ ਮੰਤਰੀ ਜਿਹੜੇ ਇਹਨਾਂ ਦੇ ਉਹ ਨਵੇਂ ਨੇ।
ਦੇਖੋ, ਹਰ ਵਕਤ ਜਿਹੜਾ ਬੰਦਾ ਪਹਿਲੀ ਵਾਰ ਆਂਦਾ, ਉਹ ਨਵਾਂ ਹੀ ਹੁੰਦਾ, ਕਿਸੇ ਪਾਰਟੀ ਦਾ ਵੀ ਹੋਏ। ਤੁਹਾਡੇ ਕੋਲ ਪੂਰੀ ਮਸ਼ੀਨਰੀ ਹੈ, ਉਹ ਤੁਹਾਨੂੰ ਗਾਈਡ ਕਰਦੀ ਹੈ। ਤੁਸੀਂ ਸੁਣੋ, ਤੁਸੀਂ ਅੱਗੇ ਗੱਲ ਜਾਓ, ਤੁਸੀਂ ਜਾ ਕੇ ਬਾਹਰ ਅੱਗੇ ਜਾ ਕੇ ਕਿਸੇ ਕੇਂਦਰ ਮੰਤਰੀ ਨੂੰ ਮਿਲੋ, ਉਹਦੀ ਗੱਲ ਸੁਣੋ, ਅੰਡਰਸਟੈਂਡ ਕਰੋ ਵੀ ਕਿਸ ਤਰ੍ਹਾਂ ਕਰਨਾ ਹੈ ਕੰਮ।
ਤੁਸੀਂ ਇੱਥੇ ਦੋ ਵਾਰ ਜਿਹੜਾ MP ਰਹੇ ਹੋ, ਤੁਸੀਂ ਕਿਹੜੇ-ਕਿਹੜੇ ਕੰਮਾਂ ਦੇ ਨਾਮ ਤੇ ਵੋਟ ਮੰਗਦੇ ਹੋ? ਪਟਿਆਲੇ ਦੇ ਲੋਕ ਕਿਉਂ ਵੋਟ ਕਰਨ ਤੁਹਾਨੂੰ?
ਦੇਖੋ, ਸਭ ਤੋਂ ਪਹਿਲੇ ਜੇ ਕੰਮ ਗਿਣਾਣੇ ਆ ਤਾਂ ਬਹੁਤ ਲੰਬੀ ਲਾਈਨ ਹੈਗੀ ਹੈ। ਮੋਟੇ-ਮੋਟੇ ਕੰਮ ਮੈਂ ਤੁਹਾਨੂੰ ਦੱਸ ਸਕਦੀ ਹਾਂ, ਪਰ ਖਾਲੀ ਕੰਮ ਸਾਡੀ ਡਿਊਟੀ ਹੁੰਦੀ ਹੈ ਜਦ ਅਸੀਂ ਕੁਝ ਬਣਦੇ ਹਾਂ। ਉਹ ਡਿਊਟੀ ਕਿੰਨੀ ਵਧੀਆ ਤਰੀਕੇ ਨਾਲ ਤੁਸੀਂ ਨਿਭਾਉਂਦੇ ਹੋ, ਇੱਕ ਤਾਂ ਉਹ ਹੁੰਦਾ ਕਿ ਅਸੀਂ ਕੀ ਕੀਤਾ, ਇੱਕ ਜਿਹੜੇ ਲੋਕ ਤੁਹਾਡੇ ਨਾਲ ਜੁੜਦੇ ਆ, ਇੱਕ ਰਿਸ਼ਤੇ ਦੀ ਵੀ ਗੱਲ ਹੁੰਦੀ ਹੈ, ਇੱਕ ਇੱਕ ਦੂਜੇ ਦੀ ਇੱਜ਼ਤ ਦੀ ਗੱਲ ਹੁੰਦੀ ਹੈ, ਇੱਕ ਭਾਈਚਾਰਕ ਗੱਲ ਹੁੰਦੀ ਹੈ।
ਗੱਲ ਹੁੰਦੀ ਹੂੰ
ਤਾਂ ਉਹ ਗੱਲਾਂ ਜ਼ਰੂਰ ਆਪਸ ਦੇ ਵਿੱਚ ਨਿਪਟਾਉਣੀਆਂ ਚਾਹੀਦੀਆਂ। ਔਰ ਮੇਰੇ ਖਿਆਲ 'ਚ ਜੋ ਮੈਨੂੰ ਪ੍ਰੇਮ ਪਿਆਰ ਇਸ ਲੋਕ ਸਭਾ ਦੇ ਲੋਕਾਂ ਨੇ ਦਿੱਤਾ ਔਰ ਮੈਂ ਕੋਸ਼ਿਸ਼ ਕੀਤੀ ਹੈ, ਦੇਖੋ ਹਰ ਥਾਂ ਤਾਂ ਕਈ ਵਾਰੀ ਮੁਮਕਿਨ ਨਹੀਂ ਹੁੰਦਾ, ਪਰ ਮੈਂ ਕੋਸ਼ਿਸ਼ ਕੀਤੀ ਹੈ ਕਿ ਖਾਸ ਕਰਕੇ ਦੁੱਖ ਦੇ ਵਿੱਚ, ਕਿਸੇ ਦੇ ਦੁੱਖ ਦੇ ਵਿੱਚ ਜਾਣਾ, ਬੈਠਣਾ ਇੱਕ ਅਪਣੱਤ ਬਣਦੀ ਹੈ।
ਨਹੀਂ ਹੁੰਦਾ ਬਿਲਕੁਲ।
ਸੋ ਮੈਂ ਸਮਝਦੀ ਹਾਂ ਕਿ ਇਸ ਹਲਕੇ ਦੇ ਲੋਕਾਂ ਦੇ ਨਾਲ ਜੋ ਮੈਂ ਅਪਣੱਤ ਬਣਾਈ ਹੈ ਉਹ ਮੇਰੀ ਤਾਕਤ ਹੈ ਔਰ ਉਸ ਤਾਕਤ ਦੇ ਉੱਪਰ ਮੈਂ ਲੜ ਰਹੀ ਹਾਂ।
ਤੁਹਾਡੇ ਬਾਰੇ ਲੋਕ ਇਹੀ ਗੱਲ ਕਰਦੇ ਆ ਕਿ ਬੀਬੀ ਜੀ ਬਹੁਤ ਮਿਲਣਸਾਰ ਨੇ ਔਰ ਲੋਕਾਂ ਦੇ ਕੋਲੇ ਆਉਂਦੇ ਜਾਂਦੇ ਵੀ ਆ, ਪਰ Bhagwant Maan ਕੈਪਟਨ ਅਮਰਿੰਦਰ ਸਿੰਘ ਜੀ ਨੂੰ ਲੈ ਕੇ ਬਹੁਤ ਤੰਜ ਕੱਸਦੇ ਆ, ਕਹਿੰਦੇ ਕਿ ਕੈਪਟਨ ਸਾਹਿਬ ਜਿੰਨਾ ਚਿਰ ਮੁੱਖ ਮੰਤਰੀ ਰਹੇ ਮਹਿਲ ਚੋਂ ਬਾਹਰ ਨਹੀਂ ਨਿਕਲਦੇ ਤੇ ਲੋਕਾਂ ਨੇ ਫਿਰ ਮਹਿਲ ਤੋਂ ਬਾਹਰ ਕੁੰਡਾ ਲਾਤਾ ਬਾਹਰੋਂ।
ਦੇਖੋ, Bhagwant Maan ਜੀ ਬਹੁਤ ਵਧੀਆ ਕਲਾਕਾਰ ਹੈ, ਮੈਨੂੰ ਵੀ ਬਹੁਤ ਅੱਛਾ ਲੱਗਦਾ ਉਹਨਾਂ ਦੇ ਚੁਟਕਲੇ ਸੁਣਨ ਨੂੰ, ਪਰ ਚੁਟਕਲੇ ਸੱਚ ਨਹੀਂ ਹੁੰਦੇ।
ਅੱਛਾ।
ਤੇ ਲੋਕਾਂ ਨੇ ਇੰਨੀ ਵਾਰ ਭਰੋਸਾ ਕੀਤਾ, ਜੇ ਕੋਈ ਮਿਲ ਨਹੀਂ ਸਕਦਾ ਥੀ, ਕੋਈ ਆ ਨਹੀਂ ਸਕਦਾ ਥੀ, ਜੇ ਉਹਨਾਂ ਦੇ ਕੰਮ ਬੋਲਦੇ ਨੇ, ਹਰ ਇੱਕ ਦਾ ਆਪਣਾ ਹੁੰਦਾ ਹੈ। ਸਭ ਤੋਂ ਜ਼ਿਆਦਾ ਮੇਰੇ ਖਿਆਲ 'ਚ ਪੰਜਾਬ ਦੇ ਕੋਈ ਮਸਲਾ ਹੋਏ, ਕੈਪਟਨ ਸਾਹਿਬ ਨੇ ਮੋਹਰੇ ਹੋ ਕੇ ਚਾਹੇ ਅਸਤੀਫਾ ਦਿੱਤਾ, ਚਾਹੇ ਰਾਤਾਂ ਕੰਡੂ ਖੇੜੇ 'ਚ ਕੱਢੀਆਂ, ਚਾਹੇ ਪਾਣੀਆਂ ਦਾ ਕੀਤਾ, ਜੋ ਵੀ ਕੀਤਾ, ਮੇਰੇ ਖਿਆਲ 'ਚ ਉਹਨਾਂ ਵੱਲੋਂ ਕੋਈ ਕਮੀ ਨਹੀਂ ਆਈ ਕਿ ਪੰਜਾਬ ਦੇ ਲੋਕਾਂ ਦੇ ਲਈ ਉਹਨਾਂ ਨੇ ਆਪਣਾ ਪੂਰਾ ਜ਼ੋਰ ਨਾ ਲਾਇਆ ਹੋਏ।
ਪਾਣੀਆਂ ਦੇ ਮੁੱਦੇ ਤੇ ਜਿਵੇਂ ਤੁਸੀਂ ਕਿਹਾ ਕਿ ਪਾਣੀਆਂ ਦਾ ਰਾਖਾ ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ ਜਾਂਦਾ, ਪਰ ਵਿਰੋਧੀ ਕਹਿੰਦੇ ਆ ਕਿ ਚਾਂਦੀ ਦੀ ਕਹੀ ਵੀ ਕੈਪਟਨ ਅਮਰਿੰਦਰ ਸਿੰਘ ਹੀ ਲੈ ਕੇ ਗਏ ਸੀ।
ਬਿਲਕੁਲ ਨਹੀਂ ਚਾਂਦੀ ਦੀ ਕਹੀ ਲੈ ਕੇ ਗਏ ਥੀ, ਚਾਂਦੀ ਦੀ ਕਹੀ ਬਣਾਈ ਗਈ ਥੀ ਕਾਂਗਰਸ ਵੱਲੋਂ ਮਿਸਿਸ ਗਾਂਧੀ ਦੇ ਲਈ। ਉਹ ਇੱਥੋਂ ਦੇ ਸਾਂਸਦ ਸੀ ਔਰ ਮਿਸਿਸ ਗਾਂਧੀ ਦੀ ਪਾਰਟੀ ਸੀ, ਉਹ ਉਹਨਾਂ ਨੇ ਉਸ ਪ੍ਰੋਟੋਕਾਲ ਦੇ ਵਿੱਚ ਗਏ ਸੀ। ਹਾਂਜੀ,
ਪਾਰਟੀ ਵੱਲੋਂ ਉਹ ਜਿਹੜਾ ਸਾਰਾ ਸੀਗਾ, ਤੇ ਕੈਪਟਨ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਐਜ਼ ਅ MP ਉੱਥੇ ਗਏ।
MP ਗਏ and as a party worker ਵੀ ਗਏ। ਪਾਰਟੀ ਦੇ ਲੀਡਰ ਆਏ ਹੈ, ਸਾਡੀ ਪ੍ਰਾਈਮ ਮਿਨਿਸਟਰ ਆਈ ਹੈ, ਇੱਕ ਸਾਂਸਦ ਦੇ ਨਾਤੇ ਔਰ ਇੱਕ ਪਾਰਟੀ ਦੇ ਸਿਪਾਹੀ ਦੇ ਨਾਤੇ। ਪਰ ਜਦ ਪਾਰਟੀ ਨੇ ਵੱਡਾ ਹਮਲਾ ਕੀਤਾ ਸਾਡੇ ਉੱਤੇ, ਮਿੰਟ 'ਚ ਉਹਨਾਂ ਨੇ ਰਿਜ਼ਾਈਨ ਕਰਤਾ। ਸੋ ਇਹ ਗੱਲਾਂ ਕਹਿਣ ਨੂੰ ਦੇਖੋ, ਜਦ ਇਲੈਕਸ਼ਨਾਂ ਹੁੰਦੀਆਂ ਨੇ ਨਾ, ਤਾਂ ਜਿਹੜੀ ਕੋਈ ਵੀ ਗੱਲ ਕਿਸੇ ਨੂੰ ਫੜ ਕੇ ਕਿਸੇ ਤਰੀਕੇ ਨਾਲ ਕਹਿ ਸਕਦਾ ਹੈ, ਪਰ ਜਿਹੜੀਆਂ ਇਹ ਗੱਲਾਂ ਕਹੀਦੀਆਂ ਇੱਕ ਦੂਜੇ ਦੇ ਖਿਲਾਫ, ਉਹ ਮੈਂ ਸੋਚਦੀ ਹਾਂ ਕਿ ਤੁਹਾਨੂੰ ਜ਼ਿਆਦਾ ਦੱਸਣਾ ਚਾਹੀਦਾ ਕਿ ਤੁਸੀਂ ਕਰਨਾ ਕੀ ਹੈ, ਤੁਸੀਂ ਕਿਸ ਤਰ੍ਹਾਂ ਦੇਖਣਾ, ਬੱਚਿਆਂ ਦਾ ਭਵਿੱਖ ਕਿਸ ਤਰ੍ਹਾਂ ਬਣਾਉਣਾ ਹੈ, ਪੰਜਾਬ ਦੀ ਸਥਿਤੀ ਕਿਸ ਤਰ੍ਹਾਂ ਸੁਧਾਰਨੀ ਹੈ।
ਕਰਨਾ ਕੀ,
ਇਸ਼ੂ ਬਹੁਤ ਜ਼ਿਆਦਾ ਨੇ। ਸੋ ਇੱਕ ਦੂਜੇ ਉੱਤੇ ਇਲਜ਼ਾਮ ਲਗਾ ਕੇ ਨਹੀਂ ਇਲੈਕਸ਼ਨ ਦਾ ਕੰਮ ਕਰਨਾ ਚਾਹੀਦਾ।
ਥੋੜਾ ਇਸ਼ੂ ਤੇ ਆਪਾਂ ਗੱਲ ਕਰਾਂਗੇ, ਪਰ ਥੋੜਾ ਜਿਹਾ ਸਵਾਲ ਹੈ ਕਿ ਬਹੁਤ ਲੰਬਾ ਸਮਾਂ ਤੁਸੀਂ ਕਾਂਗਰਸ ਦੇ ਵਿੱਚ ਰਹੇ ਹੋ ਔਰ ਕੇਂਦਰੀ ਮੰਤਰੀ ਵੀ ਰਹੇ, ਕੈਪਟਨ ਸਾਹਿਬ ਦੋ ਵਾਰੀ ਮੁੱਖ ਮੰਤਰੀ ਰਹੇ।
ਹਾਂਜੀ,
ਕਿੰਨਾ ਔਖਾ ਸੀ ਤੁਹਾਡੇ ਪਰਿਵਾਰ ਦੇ ਲਈ, ਤੁਹਾਡੇ ਲਈ ਕਾਂਗਰਸ ਨੂੰ ਛੱਡਣਾ?
ਦੇਖੋ, ਹਰ ਜਿਸ ਜਿਸ ਘਰ 'ਚ ਤੁਸੀਂ ਰਹਿੰਦੇ ਹੋ ਉਹ ਛੱਡਣਾ ਔਖਾ ਹੁੰਦਾ ਹੈ, ਪਰ ਜਦ ਇੱਕ ਵਾਰੀ ਡਿਸੀਜਨ ਲੈ ਲਿਆ ਤਾਂ ਮੇਰੇ ਖਿਆਲ 'ਚ ਜੇ ਤੁਸੀਂ ਇਹ ਸੋਚਿਆ ਕਿ ਮੈਂ ਪੰਜਾਬ ਦਾ ਸੋਚਣਾ, ਜੇ ਮੇਰੇ ਕੋਲ ਕੋਈ ਟਾਈਮ ਹੈ ਔਰ ਮੈਂ ਕੋਈ ਕੰਮ ਕਰ ਸਕਦੀ ਹਾਂ ਪੰਜਾਬ ਦੇ ਲਈ, ਫਿਰ ਜਿਸ ਪਾਰਟੀ ਤੋਂ ਬਿਹਤਰ ਤੁਸੀਂ ਕਰ ਸਕਦੇ ਹੋ ਉੱਥੇ ਕਰੋ।
ਪਿੱਛੇ ਜਿਹੇ ਬਹੁਤ ਸਾਰੀਆਂ ਖਬਰਾਂ ਚੱਲੀਆਂ ਕਿ capt amrinder singh ਹੋਰਾਂ ਨੂੰ ਕਾਂਗਰਸ ਨੇ, ਪ੍ਰਿਯੰਕਾ ਗਾਂਧੀ ਹੋਰਾਂ ਨੇ ਜਾਂ ਸੋਨੀਆ ਗਾਂਧੀ ਜੀ ਨੇ ਦੁਬਾਰਾ ਜਿਹੜਾ ਉਹ ਕੰਟੈਕਟ ਕੀਤਾ, ਕੋਈ ਹੈ ਦਮ ਉਹਨਾਂ ਖਬਰਾਂ ਦੇ ਵਿੱਚ?
ਨਹੀਂ, ਬਿਲਕੁਲ ਨਹੀਂ ਦਮ। ਖਬਰਾਂ ਤਾਂ ਬਹੁਤ ਚੱਲਦੀਆਂ ਨੇ ਕਿਸਮ-ਕਿਸਮ ਦੀਆਂ, ਪਰ ਕੈਪਟਨ ਸਾਹਿਬ ਆਪਣੇ ਜੋ ਵੀ ਉਹਨਾਂ ਨੇ ਡਿਸੀਜਨ ਲਿਆ ਉਸ ਤੇ ਕਾਇਮ ਹੈ ਔਰ ਅਸੀਂ ਸਾਰੇ ਹੁਣ ਬੀਜੇਪੀ ਦੇ ਲਈ ਕੰਮ ਕਰਾਂਗੇ।
ਕੰਮ ਕਰ।
ਪੰਜਾਬ ਦੇ ਲੋਕਾਂ ਦੀ ਆਵਾਜ਼, ਜੋ ਸਾਡੀਆਂ ਇੱਛਾਵਾਂ ਨੇ, ਜੋ ਪੰਜਾਬ ਦੀ ਸੋਚ ਹੈ, ਉਹ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਉੱਪਰ ਤੱਕ ਪਹੁੰਚਾਈਏ।
ਜਦੋਂ capt amrinder singh ਕਾਂਗਰਸ ਦੇ ਵਿੱਚ ਸੀ ਤਾਂ ਮੇਰੇ ਖਿਆਲ 'ਚ ਪੂਰੀ ਪਕੜ ਹੁੰਦੀ ਸੀ ਉਹਨਾਂ ਦੀ, ਔਰ ਉਹਨਾਂ ਦੇ ਹੁਣ ਕਾਂਗਰਸੀ ਵੀ ਮੰਨਦੇ ਆ ਕਿ ਕਿਸੇ ਦੀ ਕੋਈ ਹਿੰਮਤ ਨਹੀਂ ਸੀ ਕਿ ਟਸ ਤੋਂ ਮਸ ਇੱਧਰ ਉੱਧਰ ਹੋ ਜਾਂਦਾ ਸੀ। ਪਰ ਹੁਣ ਜਦੋਂ ਤੋਂ capt amrinder singh ਕਾਂਗਰਸ ਛੱਡ ਕੇ ਆਏ ਆ, ਜੋ ਪੰਜਾਬ ਕਾਂਗਰਸ ਦੀ ਸਥਿਤੀ ਹੈ ਖੇਰੂ ਖੇਰੂ ਹੋਈ ਹੈ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ ਤੁਸੀਂ? ਕੋਈ ਆਪੋ ਤਾਂ ਆਪ ਸਾਰੇ ਕੰਮ ਚੱਲ ਰਿਹਾ।
ਦੇਖੋ, ਉਹਦੇ ਉੱਤੇ ਤਾਂ ਮੈਂ ਕਮੈਂਟ ਹੀ ਨਹੀਂ ਕਰਨਾ ਚਾਹੁੰਦੀ। ਉਹ ਹੁਣ ਕਾਂਗਰਸ ਦਾ ਮਾਮਲਾ, ਮੇਰਾ ਕੋਈ ਲੈਣਾ ਦੇਣਾ ਹੈ ਨਹੀਂ ਉਹਨਾਂ ਦੇ ਨਾਲ।
ਚਲੋ, ਇੱਥੇ ਪਟਿਆਲਾ ਦੇ ਵਿੱਚ ਤੁਸੀਂ ਕਿਹਦੇ ਨਾਲ ਮੁਕਾਬਲਾ ਜਿਹੜਾ ਮੰਨਦੇ ਹੋ? ਤੁਸੀਂ ਪਹਿਲਾਂ ਕਾਂਗਰਸ ਵੱਲੋਂ ਲੜੇ ਤੇ ਗਾਂਧੀ ਸਾਹਿਬ Aam Aadmi Party ਵੱਲੋਂ, ਹੁਣ ਗਾਂਧੀ ਸਾਹਿਬ ਕਾਂਗਰਸ ਵੱਲੋਂ, ਤੁਸੀਂ ਬੀਜੇਪੀ ਵੱਲੋਂ, ਇੱਥੇ ਮੁਕਾਬਲਾ ਕਿਵੇਂ ਦੇਖਦੇ ਹੋ?
ਦੇਖੋ, ਮੁਕਾਬਲਾ ਸਾਰਿਆਂ ਨਾਲ ਹੈ, ਹਰ ਇੱਕ ਦੇ ਤਾਕਤਾਂ ਨੇ, ਹਰ ਇੱਕ ਪਾਰਟੀ ਦੀਆਂ, ਸਾਰੀਆਂ ਐਸਟੈਬਲਿਸ਼ਡ ਪਾਰਟੀਆਂ ਨੇ। ਆਪ ਹੀ ਨਵੀਂ ਪਾਰਟੀ ਹੈ ਜਿਹੜੀ ਹੁਣ ਉਹਨਾਂ ਦੀ ਗਵਰਨਮੈਂਟ ਹੈ, ਸੋ ਉਹ ਉਹਨਾਂ ਦੀ ਤਾਕਤ ਹੈਗੀ ਹੈ।
ਕਾਂਗਰਸ ਪਾਰਟੀ ਬਹੁਤ ਪੁਰਾਣੀ ਪਾਰਟੀ ਹੈਗੀ ਹੈ, ਸਭ ਤੋਂ ਪੁਰਾਣੀ ਪਾਰਟੀ ਹੈ ਸਮਝ ਲਓ। ਉਹਦੇ ਵਿੱਚੋਂ ਹੀ ਸਾਰੇ ਦੂਜੀਆਂ ਪਾਰਟੀਆਂ ਬਣੀਆਂ ਨੇ। ਉਹਨਾਂ ਦੀ ਆਪਣੀ ਤਾਕਤ ਹੈਗੀ ਹੈ। ਅਕਾਲੀ ਦਲ ਦਾ ਆਪਣਾ ਬੇਸ ਹੈਗਾ। ਬੀਜੇਪੀ ਹੁਣ ਅਸੀਂ ਨਵੇਂ ਸਿਰਿਓਂ
ਬਿਲਕੁਲ
ਚੱਲ ਰਹੇ ਹਾਂ ਸੀਗੇ, ਪਰ ਅਕਾਲੀਆਂ ਨਾਲ ਸੀ ਤਾਂ ਡੋਮੀਨੇਸ਼ਨ ਅਕਾਲੀਆਂ ਦੀ ਸੀ। ਹੁਣ ਆਪ ਲੜ ਰਹੇ ਨੇ ਔਰ ਮੁਕਾਬਲਾ ਤਾਂ ਜੋ ਵੀ ਕੈਂਡੀਡੇਟ ਆਂਦਾ ਆਪਣਾ ਪੂਰਾ ਜ਼ੋਰ ਲਾਂਦਾ। ਉਹਨਾਂ ਦੇ ਆਪਣੀ ਆਪਣੀ ਸਟਰੈਂਥ ਹੈ, ਵੋਟ ਬੈਂਕ ਹੈ, ਤਾਂ ਸਾਰਿਆਂ ਨਾਲ ਹੀ ਮੁਕਾਬਲਾ ਹੈ।
Aam Aadmi Party ਜਦੋਂ ਸੱਤਾ ਦੇ ਵਿੱਚ ਆਈ ਤਾਂ ਸਿਹਤ ਅਤੇ ਸਿੱਖਿਆ ਦਾ ਮਾਡਲ ਜਿਹੜਾ ਉਹ ਮੇਨ ਰੱਖ ਕੇ ਆਈ ਸੀ। ਤੁਹਾਡੇ ਖਿਲਾਫ ਪੰਜਾਬ ਦੇ ਸਿਹਤ ਮੰਤਰੀ ਚੋਣ ਲੜ ਰਹੇ ਆ। ਸਿਹਤ ਸਹੂਲਤਾਵਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਬਹੁਤ ਸਾਰੀਆਂ ਖਬਰਾਂ ਆਉਂਦੀਆਂ ਨੇ ਕਿ ਰਜਿੰਦਰਾ ਦੇ ਵਿੱਚ ਦਵਾਈਆਂ ਵੀ ਖਤਮ ਨੇ ਤੇ ਆ ਜਿਹੜੇ ਮੁਹੱਲਾ ਕਲੀਨਿਕ ਚਲਾਏ ਆ ਉੱਥੋਂ ਤਾਂ ਬਿਜਲੀ ਦੇ ਕਨੈਕਸ਼ਨ ਤੱਕ ਵੀ ਕਈ ਥਾਵਾਂ ਤੇ ਜਿਹੜੇ ਆ ਉਹ ਨੈੱਟ ਦੇ ਬਿੱਲ ਵੀ ਨਹੀਂ ਦੇ ਹੋ ਪਾ ਰਹੇ।
ਇਹ ਤੁਸੀਂ ਮੈਨੂੰ ਦੱਸ ਰਹੇ ਹੋ, ਮੈਂ ਤਾਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜ਼ਰੂਰਤ ਨਹੀਂ ਥੀ ਮੁਹੱਲਾ ਕਲੀਨਿਕ ਦੀ। ਇਹ ਇੱਕ ਸ਼ੋਸ਼ਾ, ਇਹ ਪਾਰਟੀ ਬਣੀ ਹੈ ਸੋਸ਼ਲ ਮੀਡੀਆ ਔਰ ਸ਼ੋਸ਼ੇ ਛੱਡਣ ਤੇ, ਔਰ ਇਹਨਾਂ ਨੇ ਸੋਚਿਆ ਕਿ ਜਿਸ ਤਰ੍ਹਾਂ ਦਿੱਲੀ ਮਾਡਲ ਕਰਕੇ, ਦਿੱਲੀ ਇੱਕ ਲਾਈਕ ਅ ਲਾਰਜ ਮਿਊਨਿਸਪੈਲਿਟੀ ਹੈ, ਵੱਡੀ ਮਿਊਨਿਸਪੈਲਿਟੀ ਔਰ ਕਾਰਪੋਰੇਸ਼ਨ, ਇਹ ਹੈਗੀ ਹੈ ਪੂਰੀ ਸਟੇਟ। ਜੋ ਦਿੱਲੀ 'ਚ ਚੱਲਦਾ ਇੱਥੇ ਨਹੀਂ ਚੱਲਦਾ। ਇਹਨਾਂ ਨੇ ਉਹੀ ਮਾਡਲ ਸੋਚਿਆ ਸੀ ਇੱਥੇ ਕਰਾਂਗੇ। ਜਦ ਇੱਥੇ ਵੈਲਨੈਸ ਕਲੀਨਿਕ ਵਧੀਆ ਚੱਲ ਰਹੇ ਥੀ, ਰੂਰਲ ਡਿਸਪੈਂਸਰੀਜ਼ ਚੱਲ ਰਹੀਆਂ ਸੀ, ਹਸਪੀਟਲ ਚੱਲ ਰਹੇ ਥੀ, ਹੁਣ ਤਾਂ ਕੋਈ ਚੀਜ਼ ਵੀ ਨਹੀਂ ਚੱਲਦੀ, ਬੰਦਾ ਜਾਏ ਕਿੱਥੇ? ਇਹ ਤਾਂ ਸ਼ੁਕਰ ਹੈ ਮੋਦੀ ਜੀ ਦਾ ਕਿ ਉਹ ਆਯੁਸ਼ਮਾਨ ਕਾਰਡ ਹੈਗਾ ਹੈ, ਜਿਹਦੇ ਆਧਾਰ ਦੇ ਉੱਤੇ ਲੋਕ ਆਪਣਾ ਕੁਛ ਨਾ ਕੁਛ ਕਰ ਸਕਦੇ ਨੇ।
ਇਲਾਜ ਕਰਵਾ ਰਹੇ ਤਾਂ ਕਿਵੇਂ ਦੇਖਦੇ ਹੋ ਕਿ ਹੁਣ ਜਿਸ ਤਰੀਕੇ ਦੇ ਨਾਲ ਇਹ ਜਿਹੜਾ ਆਯੁਸ਼ਮਾਨ ਕਾਰਡ ਦੀ ਤੁਸੀਂ ਗੱਲ ਕਰਦੇ ਹੋ, ਵਿੱਚ ਦੀ ਇਹ ਵੀ ਬੰਦ ਹੋ ਗਈ ਸੀ, ਪੰਜਾਬ ਸਰਕਾਰ ਜਿਹੜਾ ਆਪਣਾ ਹਿੱਸਾ ਨਹੀਂ ਸੀ ਦੇ ਰਹੀ ਇਹਦੇ ਵਿੱਚ, ਤੇ ਇੱਕ ਪਾਸੇ ਕਹਿੰਦੇ ਕਿ ਸਾਡੇ ਕੋਲੇ ਪੈਸੇ ਬੜੇ ਆ, ਦੂਜੇ ਪਾਸੇ ਵਾਰ-ਵਾਰ ਕਰਜ਼ੇ ਤੇ ਕਰਜ਼ਾ ਵੀ ਚੱਕੀ ਜਾ ਰਹੇ ਆ।
ਹਾਂਜੀ। ਫਿਰ ਇਹਦਾ ਮੈਂ ਤੁਹਾਨੂੰ ਕੀ ਜਵਾਬ ਦੇਵਾਂ? ਤੁਸੀਂ ਆਪੇ ਹੀ ਆਪਣੇ ਕੁਐਸਚਨ 'ਚ ਜਵਾਬ ਮੈਨੂੰ ਦੇ ਦਿੱਤਾ, ਆਪੇ ਹੀ ਲੈ ਲਿਆ ਕਿ ਜਦ ਇਹ ਕਹਿੰਦੇ ਨੇ ਤਾਂ ਫਿਰ ਕਰਦੇ ਕਿਉਂ ਨਹੀਂ?
ਪੰਜਾਬ ਦੇ ਵਿੱਚ ਸਥਿਤੀ ਜਿਹੜੀ ਹੈ, Bhagwant Maan ਕਹਿੰਦੇ ਕਿ ਅਸੀਂ 13-0 ਦੇ ਨਾਲ ਜਿੱਤਣੀ ਹੈ, ਬੀਜੇਪੀ ਦਾ ਕਹਿੰਦੇ ਪੰਜਾਬ ਦੇ ਵਿੱਚ ਕੁਝ ਹੈ ਨਹੀਂ, ਇਸ ਨੂੰ ਤੁਸੀਂ ਕਿਵੇਂ ਕਾਊਂਟਰ ਕਰੋਗੇ?
ਦੇਖੋ, ਇਹ ਤਾਂ ਰਿਜ਼ਲਟ ਦੱਸੂਗਾ ਕਿ ਇਹਦਾ ਕੀ ਹੈ, ਕਿ ਇਹਦਾ ਨਹੀਂ ਹੈ। ਹਾਂ, ਬੀਜੇਪੀ ਪਹਿਲੀ ਵਾਰੀ ਲੜ ਰਹੀ ਹੈ ਆਪਣੇ ਦਮ ਤੇ ਔਰ ਪੂਰੀ ਉਮੀਦ ਹੈ ਕਿ ਅਸੀਂ ਵੱਧ ਤੋਂ ਵੱਧ ਸੀਟਾਂ ਲਵਾਂਗੇ, ਵੱਧ ਤੋਂ ਵੱਧ ਵੋਟਾਂ ਆਉਣਗੀਆਂ। ਹਰ ਇੱਕ ਪਾਰਟੀ ਜਦ ਤੱਕ ਹਾਰਦੀ ਨਹੀਂ ਕਹਿੰਦੀ ਹੈ ਮੈਂ ਜਿੱਤ ਰਹੀ ਹਾਂ, ਪਰ ਮੈਨੂੰ ਬੀਜੇਪੀ ਤੇ ਭਰੋਸਾ ਹੈਗਾ ਉਹਨਾਂ ਦੇ ਕੰਮਾਂ ਤੇ। ਲੋਕਾਂ ਨੂੰ ਵੀ ਅਸੀਂ ਜਦ ਦੱਸਦੇ ਹਾਂ ਤਾਂ ਉਹਨਾਂ ਨੂੰ ਪਤਾ ਚੱਲੂਗਾ। ਔਰ ਮੇਰੇ ਖਿਆਲ 'ਚ ਇਸ ਟਾਈਮ ਨੀਹਾਂ ਭਰੀਆਂ ਜਾਣਗੀਆਂ ਕਿ 2027 'ਚ ਬੀਜੇਪੀ ਦੀ ਸਰਕਾਰ ਆਊਗੀ ਪੰਜਾਬ 'ਚ।
ਜੀ, ਕਿਵੇਂ ਦੇਖਦੇ ਹੋ ਕਿ ਮਹਿਸੂਸ ਹੁੰਦਾ ਕਿ ਬੀਜੇਪੀ 'ਚ ਆ ਗਏ, ਕਿਉਂਕਿ ਸੁਨੀਲ ਜਾਖੜ ਹੀ ਪ੍ਰਧਾਨ ਤੁਹਾਡੇ ਕਾਂਗਰਸ 'ਚ ਹੁੰਦੇ ਸੀ, ਬੀਜੇਪੀ ਦੇ ਵਿੱਚ ਵੀ ਸੁਨੀਲ ਜਾਖੜ ਹੀ ਪ੍ਰਧਾਨ ਆ ਤੁਹਾਡੇ, capt amrinder singh ਵੀ ਉੱਧਰ ਤੁਹਾਡੇ ਨਾਲ ਸੀ, ਇੱਧਰ ਚਲੋ ਨਾਲ ਤੁਹਾਡੇ ਤੋਂ ਪਹਿਲਾਂ ਚਲੇ ਗਏ।
ਜਿਹੜੇ ਵਧੀਆ ਬੰਦੇ ਨੇ ਨਾ, ਹੁਣ ਬੀਜੇਪੀ 'ਚ ਆ ਗਏ, ਵੀ ਬੀਜੇਪੀ ਪਾਰਟੀ 'ਚ ਆ ਗਏ ਨੇ। ਅੱਗੇ ਵੀ ਪਹਿਲੇ ਵਧੀਆ ਬੰਦੇ ਸੀਗੇ, ਪਰ ਹੋਰ ਬੰਦਿਆਂ ਨਾਲ ਆ ਕੇ ਤਾਕਤ ਮਿਲਦੀ ਹੈ ਪਾਰਟੀ ਨੂੰ।
ਤੁਸੀਂ ਮਹਿਲਾ ਸੰਸਦ ਰਹੇ ਹੋ ਔਰ ਤੁਸੀਂ ਦੇਖਿਆ ਹੋਣਾ ਕਿ ਸਵਾਤੀ ਮਾਲੀਵਾਲ, ਦਿੱਲੀ ਵਾਲੀ ਆਪਾਂ ਜਿਹੜੀ ਗੱਲ ਕਰ ਲਈਏ, ਉਹ ਵੀ ਮਹਿਲਾ ਸੰਸਦ ਨੇ, ਉਹਨਾਂ ਨਾਲ ਜਿਸ ਤਰੀਕੇ ਦੇ ਨਾਲ ਕੇਜਰੀਵਾਲ ਦੀ ਰਿਹਾਇਸ਼ ਦੇ ਉੱਪਰ, ਮੁੱਖ ਮੰਤਰੀ ਆਵਾਸ ਦੇ ਉੱਪਰ ਔਰ ਮੁੱਖ ਮੰਤਰੀ ਦੇ ਪੀਏ ਦੇ ਵੱਲੋਂ ਜਿਸ ਤਰੀਕੇ ਦੀ ਉੱਥੇ ਗੱਲਬਾਤ ਕੀਤੀ ਗਈ, ਉਹ ਉਹਨਾਂ ਨੇ ਕਿਹਾ ਕਿ ਮੈਨੂੰ ਕਾਫੀ ਜ਼ਿਆਦਾ ਕੁੱਟਮਾਰ ਜਿਹੜੀ ਆ ਕੀਤੀ ਹੈ। ਇੱਕ ਪਾਸੇ ਇੰਡੀਆ ਅਲਾਇੰਸ ਇਹ ਗੱਲ ਕਹਿ ਰਿਹਾ ਕਿ ਅਸੀਂ ਔਰਤਾਂ ਦੀ ਸੁਰੱਖਿਆ ਜਿਹੜੀ ਆ ਲਾਜ਼ਮੀ ਕਰਾਂਗੇ, ਤੇ ਦੂਜੇ ਪਾਸੇ ਉਹਨਾਂ ਦੇ ਹੀ ਜਿਹੜੇ ਭਾਗੀਦਾਰ ਨੇ ਕਾਂਗਰਸ ਦੇ, Aam Aadmi Party ਵਾਲੇ, ਮੁੱਖ ਮੰਤਰੀ ਦੇ ਰਿਹਾਇਸ਼ ਦੇ ਉੱਪਰ ਜੋ ਕੁਝ ਹੋ ਜਾਂਦਾ ਸਵਾਤੀ ਮਾਲੀਵਾਲ ਦੇ ਨਾਲ।
ਦੇਖੋ, ਸਵਾਤੀ ਮਾਲੀਵਾਲ ਨਾਲ ਹੋਇਆ ਬਹੁਤ, ਮੈਂ ਉਸ ਦੀ ਨਿੰਦਾ ਕਰਦੀ ਹਾਂ। ਕਿਸੇ ਕਿਸੇ ਮਹਿਲਾ ਦੇ ਨਾਲ, ਕੋਈ ਪਾਰਟੀ ਦੀ ਹੋਏ, ਕੋਈ ਮਜ਼ਹਬ ਦੀ ਹੋਏ, ਗਰੀਬ ਹੋਏ, ਅਮੀਰ ਹੋਏ, ਸਾਡੀ ਦੇਸ਼ ਦੀ ਪਰੰਪਰਾ ਨਹੀਂ ਹੈ, ਮਨੁੱਖਤਾ ਦੀ ਪਰੰਪਰਾ ਨਹੀਂ ਹੈ ਕਿ ਤੁਸੀਂ ਇੱਕ ਮਹਿਲਾ ਦੇ ਉੱਤੇ ਅਤਿਆਚਾਰ ਕਰੋ ਜਾਂ ਇੱਕ ਮਹਿਲਾ ਦੀ ਤੁਸੀਂ ਤੋਹੀਨ ਕਰੋ। ਸੋ ਮੈਂ ਇਹਦੀ ਸਖਤ ਨਿੰਦਾ ਕਰਦੀ ਹਾਂ।
ਪੰਜਾਬ ਦੇ ਵਿੱਚ ਵੀ ਇਹੋ ਜਿਹਾ ਕੁਝ ਦੇਖਣ ਨੂੰ ਮਿਲਿਆ। ਕਾਂਗਰਸ ਨੇ ਆਪਣਾ ਇੱਕ ਪੁਆਇੰਟ ਜਾਰੀ ਕੀਤਾ ਕਿ ਨਾਰੀ ਨਿਆਂ, ਨਾਰੀ ਨਿਆਂ ਦੀ ਗੱਲ ਕਰਨ ਵਾਲੀ ਕਾਂਗਰਸ ਨੇ ਇੱਕ ਰੇਪ ਦੇ ਇਲਜ਼ਾਮਾਂ 'ਚ ਜੇਲ੍ਹ ਕੱਟ ਕੇ ਆਏ ਸਿਮਰਜੀਤ ਸਿੰਘ ਬੈਂਸ ਨੂੰ ਸ਼ਾਮਲ ਕਰ ਲਿਆ, ਔਰ ਉੱਥੇ ਵੀ ਇੱਕ ਲੇਡੀਜ਼ ਜਿਹੜੀ ਆ ਲਗਾਤਾਰ ਰਾਜਾ ਵੜਿੰਗ ਔਰ ਸਿਮਰਜੀਤ ਸਿੰਘ ਬੈਂਸ ਦੇ ਖਿਲਾਫ ਜਿਹੜਾ ਉਹ ਪ੍ਰਦਰਸ਼ਨ ਕਰ ਰਹੀ ਹੈ। ਕਿਵੇਂ ਦੇਖਦੇ ਹੋ ਕਿ ਇਸ ਤਰੀਕੇ ਦੇ ਨਾਲ ਕਿਵੇਂ ਨਿਆਂ ਦਿੱਤਾ ਜਾਊਗਾ ਕਾਂਗਰਸ ਦੇ ਵੱਲੋਂ, ਔਰ ਜਿਹਦੀ ਉਹ ਭੈਣ ਆ ਜਿਹੜੀ ਰੇਪ ਦੀ ਪੀੜਤ ਹੈ, ਉਹ ਵੀ ਇੱਕ ਕਾਂਗਰਸੀ ਵਰਕਰ ਹੈ?
ਦੇਖੋ, ਇਸ ਦੇ ਉੱਤੇ ਮੈਂ ਤਾਂ ਇਹ ਕਹਿੰਦੀ ਹਾਂ ਕਿ ਕਿਸੇ ਔਰਤ ਦੇ ਉੱਤੇ ਕਿਸੇ ਨੇ ਹੱਥ ਵੀ ਉਠਾਇਆ ਹੈ, ਇਹ ਬੁਰੀ ਗੱਲ ਹੈ। ਪਰ ਜੋ ਲੀਗਲ ਰਸਤਾ ਹੈਗਾ, ਉਹਦੇ ਥਰੂ ਹੀ ਨਿਆਂ ਮਿਲਦਾ ਹੈ। ਔਰ ਇੱਕ ਵਾਰੀ ਸਜ਼ਾ ਮਿਲੇ ਕਿਸੇ ਨੂੰ ਤਾਂ ਮੇਰੇ ਖਿਆਲ 'ਚ ਅੱਗੇ ਨੂੰ ਦੂਜਿਆਂ ਤੇ ਥੋੜ੍ਹਾ ਜਿਹਾ ਉਹ ਸੋਚ ਕੇ ਅੱਗੇ ਇਹ ਗੱਲ ਕਰਦੇ ਹੈ। ਜੇ ਕੋਈ ਨਿਆਂ ਨਾ ਮਿਲੇ ਕਿਸੇ ਔਰਤ ਨੂੰ ਤਾਂ ਫਿਰ ਉਹ ਅਤਿਆਚਾਰ ਹੋ ਹੀ ਜਾਊਗਾ। ਕਿਸਮ ਕਿਸਮ ਦੇ ਬੰਦੇ ਹੁੰਦੇ ਨੇ।
ਬਿਲਕੁਲ, ਤੁਸੀਂ ਨਿਆਂ ਦੀ ਗੱਲ ਕੀਤੀ, ਸਿੱਧੂ ਮੂਸੇਵਾਲੇ ਦਾ ਕਾਫੀ ਜ਼ਿਆਦਾ ਆਪਾਂ ਦੇਖਿਆ ਕਿ ਹਾਲੇ ਤੱਕ ਵੀ ਉਹਨਾਂ ਦਾ ਨਿਆਂ ਜਿਹੜਾ ਉਹ ਮਿਲ ਨਹੀਂ ਸਕਿਆ, ਔਰ ਸਾਰੀਆਂ ਹੀ ਪਾਰਟੀਆਂ ਇਹ ਗੱਲਾਂ ਕਹਿੰਦੀਆਂ ਰਹੀਆਂ ਕਿ ਅਸੀਂ ਮੁੱਦਾ ਚੱਕਾਂਗੇ, ਹੁਣ ਸਾਰੀਆਂ ਹੀ ਕਹਿ ਰਹੀਆਂ ਨੇ। ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਇਹ ਵੀ ਗੱਲ ਕਹਿ ਦਿੰਦੇ ਆ ਕਿ ਇਦੋਂ ਤਾਂ ਬੀਜੇਪੀ ਦੀ ਸਰਕਾਰ ਜਿਹੜੀ ਆ ਉਹ ਵਧੀਆ ਹੈ, ਯੋਗੀ ਆਦਿੱਤਿਆਨਾਥ ਇਦੋਂ ਤਾਂ ਮੁੱਖ ਮੰਤਰੀ ਜਿਹੜੇ ਵਧੀਆ, ਉਹ ਬੀਜੇਪੀ ਦੀ ਤਾਰੀਫ ਕਰ ਦਿੰਦੇ ਆ। ਤੇ ਤੁਸੀਂ ਭਰੋਸਾ ਜਤਾਉਂਦੇ ਹੋ ਕਿ ਜੇ ਤੁਸੀਂ ਜਿੱਤਦੇ ਹੋ ਤੇ ਸਿੱਧੂ ਮੂਸੇਵਾਲਾ ਦਾ ਜਿਹੜਾ ਮੁੱਦਾ ਤੁਸੀਂ ਵੀ ਚੁੱਕੋਗੇ ਪਾਰਲੀਮੈਂਟ ਦੇ ਵਿੱਚ?
ਦੇਖੋ ਜੀ, ਸਿੱਧੂ ਮੂਸੇਵਾਲੇ ਨੇ ਜੋ ਬੀਜੇਪੀ ਦੇ ਲੀਡਰਸ ਦੀ ਪ੍ਰਸ਼ੰਸਾ ਕੀਤੀ ਹੈ, ਮੈਂ ਧੰਨਵਾਦ ਕਰਦੀ ਹਾਂ।
ਚਲੋ ਇੱਥੇ ਕਾਂਗਰਸ ਦੇ ਨਾਲ ਨੇ, ਕਾਂਗਰਸ ਦੇ ਸਾਰੇ ਬੰਦਿਆਂ ਨਾਲ ਸਰੇਆਮ ਜਾ ਰਹੇ ਨੇ, ਪਰ ਇੱਕ ਗੱਲ ਮੈਂ ਕਹਿਣਾ ਚਾਹੁੰਦੀ ਹਾਂ, ਇਹ ਜੋ ਉਹਨਾਂ ਨਾਲ ਹੋਇਆ ਉਹ ਕਿਸੇ ਮਾਂ-ਬਾਪ ਨਾਲ ਨਾ ਹੋ, ਔਰ ਉਹਨਾਂ ਦਾ ਇਸ ਗੱਲ ਦੇ ਵਿੱਚ ਸਾਥ ਦੇਣਾ ਹਰ ਇੱਕ ਮਨੁੱਖ ਦਾ ਫਰਜ਼ ਬਣਦਾ ਹੈ। ਮੈਥੋਂ ਕੁਝ ਹੋਊਗਾ ਤਾਂ ਮੈਂ ਜ਼ਰੂਰ ਪੂਰੀ ਮਦਦ ਕਰੂੰਗੀ।
ਮਦਦ ਕਰੂੰਗੀ। ਤੇ ਬੀਬੀ ਜੈਇੰਦਰ ਕੌਰ ਜੀ 27 ਦੇ ਵਿੱਚ ਉਹਨਾਂ ਨੂੰ ਤੁਸੀਂ ਇਲੈਕਸ਼ਨ ਲੜਾ ਰਹੇ ਹੋ ਪਟਿਆਲਾ ਤੋਂ। ਪਹਿਲਾਂ ਚਰਚਾ ਉਹਨਾਂ ਦੀ ਸੀਗੀ ਕਿ ਉਹ ਸ਼ਾਇਦ ਉਹ ਐਮਪੀ ਇਲੈਕਸ਼ਨ ਲੜਨਗੇ।
ਹਾਂਜੀ, ਇਹ ਪਾਰਟੀ ਦੇ ਉੱਤੇ ਸੀ, ਮੈਨੂੰ ਟਿਕਟ ਦੇ ਦਿੱਤਾ, ਪਰ 27 ਤੇ ਜ਼ਰੂਰ ਉਹਨਾਂ ਨੂੰ ਲੜਾਵਾਂਗੇ।
ਪਰ ਹੁਣ 27 ਦੇ ਵਿੱਚ
ਹਾਂਜੀ।
ਬਿਲਕੁਲ ਜੀ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਤੁਹਾਡਾ, thank you.
ਤਾਂ ਇਹ ਸਨ ਬੀਬੀ ਪ੍ਰਨੀਤ ਕੌਰ ਜੀ, ਜਿਨ੍ਹਾਂ ਦੇ ਵੱਲੋਂ ਬਹੁਤ ਸਾਰੇ ਜਿਹੜੀਆਂ ਸਾਡੇ ਨਾਲ ਗੱਲਾਂ ਉਹਨਾਂ ਨੇ ਆਪਣੇ ਇਲੈਕਸ਼ਨ ਬਾਰੇ ਵੀ ਕੀਤੀਆਂ ਨੇ, ਔਰ ਉਹਨਾਂ ਨੇ ਖਾਸ ਤੌਰ ਤੇ ਇਹ ਗੱਲ ਕਹੀ ਹੈ ਕਿ ਇੱਥੇ ਜੋ ਮੁਕਾਬਲਾ ਉਹ ਸਾਰਿਆਂ ਦੇ ਵਿਚਕਾਰ ਹੀ ਹੈ, ਆਪਣੇ ਆਪਣੀ ਸ਼ਮਤਾ ਦੇ ਨਾਲ ਹਰ ਕੋਈ ਲੜ ਰਿਹਾ। ਧੰਨਵਾਦ।